ਬੱਚਿਆਂ ਦੇ ਲਈ ਬਹੁਤ ਵਧੀਆ ਇੱਕ ਮੌਕਾ, ਓਪਰਚੁਨਿਟੀ ਆ, ਕਿਉਂਕਿ ਕਈ ਵਾਰ ਬੱਚਿਆਂ ਨੂੰ ਜੌਬ ਓਪਰਚੁਨਿਟੀਜ਼ ਦਾ ਪਤਾ ਨਹੀਂ ਲੱਗਦਾ, ਪਰ ਇਦਾਂ ਦੇ ਮੇਲੇ ਲੱਗਦੇ ਰਹਿਣ ਤਾਂ ਇਹ ਬਹੁਤ ਵਧੀਆ ਇੱਕ ਉਪਰਾਲਾ ਆ।
40 ਕੰਪਨੀਆਂ ਨੂੰ ਅਸੀਂ ਸੰਪਰਕ ਕੀਤਾ ਸੀ ਤੇ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਵੱਡੀ ਤਾਦਾਦ 'ਚ ਇਸ ਨੂੰ ਇੱਕ ਸਫਲ ਜਿਹੜਾ ਹੈ ਰੋਜ਼ਗਾਰ ਮੇਲਾ ਬਣਾਇਆ, ਕਿਉਂਕਿ ਮੇਰੇ ਕੋਲ ਜੋ ਅੰਕੜਾ ਹੈ, 1006 ਬੱਚੇ ਹੁਣ ਤੱਕ ਰਜਿਸਟਰ ਹੋ ਚੁੱਕੇ ਹੈ। ਸਭ ਤੋਂ ਵੱਡੀ ਸਮੱਸਿਆ ਬੇਰੁਜ਼ਗਾਰੀ ਹੈ। ਤੁਹਾਡੇ ਮਾਤਾ ਪਿਤਾ, ਖਾਸ ਕਰਕੇ ਮਾਵਾਂ ਨੂੰ ਬਹੁਤ ਚਿੰਤਾ ਹੁੰਦੀ ਆਪਣੇ ਬੱਚਿਆਂ ਦੀ। ਅਗਰ ਲੜਕਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਉਹਦਾ ਵਿਆਹ ਨਹੀਂ ਹੋਊਗਾ, ਤੇ ਅਗਰ ਬੱਚੀ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਬੱਚੀ ਅਗਰ ਕਮਾਉਣ ਲੱਗ ਗਈ ਤਾਂ ਵੀ ਉਹਦਾ ਰਿਸ਼ਤਾ ਵਧੀਆ ਹੋ ਜਾਊਗਾ।
मैंने Instagram पे शिक्षा मंत्री हरजोत बैंस जी का एक वीडियो देखा, जहां उन्होंने बताया कि एक ITI college में रोज़गार मेला लग रहा है, वहाँ पे बहुत सारी कंपनियां बहुत सारे बच्चों को रिक्रूट करेंगी।
+2 से लेकर ग्रेजुएट बच्चे यहाँ पे आ सकते हैं, अपने जॉब के लिए करियर बना सकते हैं अपना। मोहाली, जलंधर, चंडीगढ़, लाइक इतनी सारी कंपनियां आई है।
ਇੱਥੇ ਸਾਨੂੰ ਵੱਖ-ਵੱਖ ਕੰਪਨੀਆਂ ਵੱਲੋਂ ਇੰਟਰਵਿਊ ਸਾਡੀ ਲਈ ਹੈ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਇੰਟਰਵਿਊ ਦਿੱਤੀ ਤੇ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਆਪਣੀ ਕੰਪਨੀਜ਼ ਦੇ ਬਾਰੇ ਦੱਸਿਆ।
ਮੇਰਾ ਨਾਮ ਚਰਨਜੀਤ ਸਿੰਘ, ਪੁਖਰਾਜ ਹੈਲਥ ਕੇਅਰ ਜਲੰਧਰ ਤੋਂ ਆਏ ਹਾਂ ਅਸੀਂ ਅੱਜ ਨੰਗਲ ਗਵਰਨਮੈਂਟ ITI college, ਜੋ ਕਿ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਜਿਹਦੇ ਵਿੱਚ ਅੱਜ ਬੇਰੁਜ਼ਗਾਰ ਬੱਚਿਆਂ ਨੂੰ ਰੋਜ਼ਗਾਰ ਪ੍ਰਦਾਨ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਕੰਪਨੀਆਂ ਇੱਥੇ ਆਈਆਂ ਔਰ ਅਸੀਂ ਵੀ ਅੱਜ ਇੱਥੇ ਕੈਂਡੀਡੇਟ ਸਿਲੈਕਸ਼ਨਸ ਲਈ ਆਏ ਹਾਂ। ਸੋ ਬਹੁਤ ਅੱਛਾ ਲੱਗਾ, ਬਹੁਤ ਵਧੀਆ ਕੈਂਡੀਡੇਟ ਸਾਨੂੰ ਮਿਲੇ ਔਰ ਉਹਨਾਂ ਦਾ ਇੰਟਰਵਿਊ ਕੀਤਾ ਔਰ ਉਮੀਦ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਐਂਡ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ।
ਤੁਹਾਡੇ ਨਵੇਂ ਜਿਹੜੇ ਕਰੀਅਰ ਹੈ ਇਹਦੇ ਲਈ ਬੈਸਟ ਵਿਸ਼ਿਜ਼, ਤੇ ਜਿਹੜੇ ਬੱਚੇ ਰਹਿ ਗਏ, ਆਈ ਐਨਸ਼ੋਰ you ਕਿ ਅਸੀਂ ਕੋਈ ਨਾ ਕੋਈ ਹੱਲ ਜ਼ਰੂਰ ਲੱਭਦੇ ਰਵਾਂਗੇ ਤੇ ਇੱਕ ਵਾਅਦਾ ਹੈ ਕਿ ਹਰ 3-4 ਮਹੀਨੇ ਬਾਅਦ ਇਦਾਂ ਦੇ ਕੈਂਪ ਅਸੀਂ ਜ਼ਰੂਰ ਲਾਵਾਂਗੇ ਤਾਂ ਕਿ ਜਿਹੜਾ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲਦਾ ਰਹੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ।